ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੰਜੀਰੀ ਬਣਾਵਾਂਗੇ। ਉਹਦੇ ਵਾਸਤੇ ਚਣੇ ਲਏ ਆ, ਚਣਿਆਂ ਦਾ ਪਾਊਡਰ ਬਣਾਵਾਂਗੇ, ਬੇਸਣ ਬਣਾਵਾਂਗੇ। ਵਿੱਚ ਪਾਵਾਂਗੇ ਧਾਗੇ ਵਾਲੀ ਮਿਸਰੀ ਜੋ ਠੰਡੀ ਹੁੰਦੀ ਆ। ਖੰਡ ਦੀ ਜਗ੍ਹਾ ਮਿੱਠੇ ਦੇ ਤੌਰ ਤੇ ਆਪਾਂ ਮਿਸਰੀ ਪਾਵਾਂਗੇ। ਆਹ ਸਾਰੇ ਮੇਵੇ ਆ ਜਿਹੜੇ ਵਿੱਚ ਪਾਉਣੇ ਨੇ। ਦਾਖਾਂ ਪਾਵਾਂਗੇ। ਆਪਾਂ ਜਿਹੜੇ ਡਰਾਈ ਫਰੂਟ ਨੇ ਉਹਨਾਂ ਨੂੰ ਥੋੜ੍ਹਾ ਸੇਕ ਲਵਾਵਾਂਗੇ, ਘਿਓ 'ਚ ਭੁੰਨਾਂਗੇ। ਡਰਾਈ ਫਰੂਟ ਘਿਓ 'ਚ ਭੁੰਨੇ ਜਾ ਰਹੇ ਨੇ ਜੀ। ਡਰਾਈ ਫਰੂਟ ਆਪਾਂ ਥੋੜ੍ਹੇ ਜਿਹੇ ਘਿਓ 'ਚ ਭੁੰਨਦੇ ਹਾਂ। ਸਾਰੇ ਡਰਾਈ ਫਰੂਟ ਨੂੰ ਹੀ ਭੁੰਨਿਆ ਜਾਊਗਾ। ਡਰਾਈ ਫਰੂਟ ਸਾਰੇ ਹੀ ਘਿਓ 'ਚ ਭੁੰਨੇ ਜਾ ਰਹੇ ਨੇ ਜੀ। ਥੋੜ੍ਹਾ ਥੋੜ੍ਹਾ ਸੇਕ ਲਵਾ ਕੇ ਇਹਨਾਂ ਨੂੰ ਘਿਓ 'ਚ ਫਿਰ ਪੰਜੀਰੀ 'ਚ ਪਾਏ ਜਾਣਗੇ। ਆਹ ਦੇਖੋ, ਸੇਕ ਲੱਗਣ ਤੋਂ ਬਾਅਦ ਥੋੜ੍ਹੇ ਜਿਹੇ ਮਖਾਣੇ ਬਰਾਊਨ ਕਲਰ ਦੇ ਹੋ ਗਏ, ਗੋਲਡਨ ਕਲਰ 'ਚ ਆ ਜਾਂਦੇ ਨੇ। ਥੋੜ੍ਹਾ ਹੋਰ ਵੀ ਸੇਕ ਲੱਗੂ ਅਜੇ। ਹੁਣ ਆਪਾਂ ਪੰਜੀਰੀ ਬਣਾਉਣ ਦੀ ਤਿਆਰੀ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਘਰ ਦਾ ਦੇਸੀ ਘਿਓ ਪਾਇਆ ਗਿਆ ਵਿੱਚ, ਬਿਲਕੁਲ ਪਿਓਰ ਦੇਸੀ ਘਿਓ 'ਚ ਬਣੂ ਜੀ ਘਰ ਦੇ 'ਚ। ਗਊਆਂ ਦਾ ਦੁੱਧ ਤੋਂ ਘਿਓ ਤਿਆਰ ਕੀਤਾ ਜਾਂਦਾ ਇਹ। ਹੁਣ ਜਿਹੜਾ ਆਪਾਂ ਚਣੇ ਗ੍ਰਾਈਂਡ ਕੀਤੇ ਸੀਗੇ ਉਹ ਬੇਸਣ ਪਾਇਆ। ਹੁਣ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਘਿਓ 'ਚ।
ਜ਼ਿਆਦਾ ਸਮਾਂ ਸੇਕ ਲਵਾਉਣ ਦੀ ਤਾਂ ਜ਼ਰੂਰਤ ਨਹੀਂ ਹੁੰਦੀ, ਕਿਉਂ ਛੋਲੇ ਭੁੱਜੇ ਹੀ ਹੋਏ ਆ ਪਹਿਲਾਂ, ਪਰ ਥੋੜ੍ਹਾ ਜਿਹਾ ਇਹਦਾ ਜਿਹੜਾ ਕਲਰ ਆ ਉਹ ਚੇਂਜ ਹੋ ਜੇ, ਉਨਾ ਕੁ ਉਨੀ ਕੁ ਦੇਰ ਸੇਕ ਲਵਾਉਣਾ ਪੈਂਦਾ। ਉਨੀ ਕੁ ਦੇਰ ਸੇਕ ਲਵਾਓ, ਨਾਲੋਂ ਨਾਲ ਇਹਨੂੰ ਹਿਲਾਉਂਦੇ ਰਹੋ ਤਾਂ ਕਿ ਥੱਲੇ ਨਾ ਲੱਗੇ, ਮੱਚੇ ਨਾ ਥੱਲੇ ਲੱਗ ਕੇ। ਹਿਲਾਉਂਦੇ ਰਹਿਣਾ ਜ਼ਰੂਰੀ ਹੈ ਇਹਨੂੰ। ਜਿਹੜੀ ਆਪਾਂ ਬਾਜ਼ਾਰ 'ਚੋਂ ਮਾਰਕੀਟ 'ਚੋਂ ਲੈ ਕੇ ਇੱਕ ਚੀਜ਼ ਖਾਂਦੇ ਹਾਂ, ਉਹਦੇ ਨਾਲੋਂ ਜਿਹੜੀ ਆਪ ਬਣਾ ਲਈਏ ਘਰੇ ਜਾਂ ਬਣਵਾ ਲਈਏ ਆਪਦੀ ਨਿਗਾਹ 'ਚ, ਨਿਗਰਾਨੀ 'ਚ, ਉਹ ਸਭ ਤੋਂ ਵਧੀਆ ਚੀਜ਼ ਹੁੰਦੀ ਹੈ। ਸ਼ੁੱਧ ਚੀਜ਼ਾਂ ਪਾ ਕੇ ਆਪਾਂ ਤਿਆਰ ਕਰਦੇ ਹਾਂ। ਇਹ ਬਿਲਕੁਲ ਸ਼ੁੱਧ ਦੇਸੀ ਘਿਓ 'ਚ ਤਿਆਰ ਕੀਤੀ ਜਾਣ ਵਾਲੀ ਪੰਜੀਰੀ ਆ। ਜੇ ਤੁਸੀਂ ਆਪ ਨਹੀਂ ਬਣਾ ਸਕਦੇ, ਸਾਥੋਂ ਬਣਵਾਉਣੀ ਆ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਨੰਬਰ ਵਿੱਚ ਆਪਣਾ ਦੇ ਦੂੰਗਾ। ਅਤੇ ਇੱਕ ਗੱਲ ਹੋਰ ਆ ਜੀ, ਜੋ ਤੁਹਾਡੇ ਨੂੰ ਤੁਹਾਨੂੰ ਦੱਸਿਆ ਜਾ ਰਿਹਾ, ਦਿਖਾਇਆ ਜਾ ਰਿਹਾ, ਇਹੀ ਬਿਲਕੁਲ ਸ਼ੁੱਧ ਦੇ ਘਰ ਦਾ ਦੇਸੀ ਘਿਓ ਪਾ ਕੇ ਪੰਜੀਰੀ ਬਣਾਈ ਜਾਊਗੀ। ਜੇ ਤੁਸੀਂ ਬਣਵਾਉਣੇ ਹੋ ਤਾਂ ਵੀ। ਜੇ ਕੋਈ ਬੰਦਾ ਗਲਤ ਸਾਬਤ ਕਰਦਾ ਤਾਂ ਉਹਨੂੰ ਦਸ ਹਜ਼ਾਰ ਰੁਪਇਆ ਇਨਾਮ ਆ, ਕਿਉਂ ਅਸੀਂ ਕੋਈ ਝੂਠ ਫਰੇਬ ਦਾ ਕੰਮ ਨਹੀਂ ਕਰਨਾ, ਕੋਈ ਧੋਖਾਧੜੀ ਨਹੀਂ। ਬਿਲਕੁਲ ਸ਼ੁੱਧ ਦੇਸੀ ਘਿਓ ਪਾ ਕੇ ਹੀ ਪੰਜੀਰੀ ਬਣਾ ਕੇ ਤੁਹਾਨੂੰ ਦਿੱਤੀ ਜਾਊਗੀ। ਇਸ ਤਰ੍ਹਾਂ ਵਿੱਚ ਦੇਖੋ ਦਾਖਾਂ ਵੀ ਪਾਈਆਂ ਨੇ, ਦਾਖਾਂ ਵਗੈਰਾ ਸਾਰਾ ਕੁਛ ਮਟੀਰੀਅਲ ਇਸੇ ਤਰ੍ਹਾਂ ਹੀ ਪਾ ਪਾ ਕੇ ਤੁਹਾਨੂੰ ਪੰਜੀਰੀ ਬਣਾ ਕੇ ਦੇਵਾਂਗੇ।
ਖੰਡ ਥੋੜ੍ਹੀ ਜਿਹੀ ਠੰਡਾ ਬਹੁਤ।
ਹੁਣ ਜਿਹੜੇ ਦੂਸਰਾ ਸਮਾਨ ਸੀ ਆਪਾਂ ਭੁੰਨਿਆ ਸੀ ਦੇਸੀ ਘਿਓ 'ਚ, ਉਹ ਸਾਰਾ ਪਾ ਦਿੱਤਾ। ਮੇਵੇ, ਮਖਾਣੇ ਦੋ ਪ੍ਰਕਾਰ ਦੇ, ਮਗਜ਼, ਬਦਾਮ, ਕਾਜੂ, ਦਾਖਾਂ, ਸਾਰਾ ਕੁਛ ਪਹਿਲਾਂ ਆਪਾਂ ਇਹ ਗ੍ਰੈਂ ਦੇਸੀ ਘਿਓ 'ਚ ਭੁੰਨਿਆ ਸੀ ਅਤੇ ਹੁਣ ਪਾਇਆ ਇਹ ਵਿੱਚ। ਇਹਨੂੰ ਵੀ ਜ਼ਿਆਦਾ ਸੇਕ ਲਵਾਉਣ ਦੀ ਲੋੜ ਨਹੀਂ, ਕਿਉਂ ਪਹਿਲਾਂ ਹੀ ਘਿਓ 'ਚ ਸੇਕ ਲਵਾਤਾ ਸੀਗਾ। ਇਹ ਮਿਸ਼ਰੀ ਆ ਜਿਹੜੀ ਆਪਾਂ ਗ੍ਰਾਈਂਡ ਕੀਤੀ ਸੀ, ਇਹ ਥੋੜ੍ਹੀ ਪੰਜੀਰੀ ਠੰਡੀ ਹੋਈ ਤੋਂ ਹੀ ਪਾਵਾਂਗੇ। ਆਹ ਬਿਲਕੁਲ ਦੇਸੀ ਸ਼ੁੱਧ ਗਾਂ ਦਾ ਘਿਓ ਆ ਜਿਹੜਾ ਆਪਾਂ ਵਿੱਚ ਪਾਇਆ ਸੀਗਾ। ਅਤੇ ਪੰਜੀਰੀ ਤਕਰੀਬਨ ਤਿਆਰ ਹੀ ਆ ਬਣ ਕੇ। ਮਿਸ਼ਰੀ ਪਾਵਾਂਗੇ ਬਾਅਦ 'ਚ, ਜਦੋਂ ਇਹ ਠੰਡੀ ਹੋ ਗਈ ਪੰਜੀਰੀ।
ਲਓ ਜੀ, ਪੰਜੀਰੀ ਬਿਲਕੁਲ ਤਿਆਰ ਆ, ਮਿਸ਼ਰੀ ਵਿੱਚ ਪਾਤੀ, ਮਿਕਸ ਹੋ ਗਈ ਸਾਰੀ। ਹੁਣ ਜੇ ਤੁਹਾਨੂੰ ਸ਼ੂਗਰ ਵਗੈਰਾ ਦੀ ਪ੍ਰੋਬਲਮ ਆ, ਤੁਸੀਂ ਸ਼ੂਗਰ ਫ੍ਰੀ ਪੰਜੀਰੀ ਬਣਵਾਉਣਾ ਚਾਹੁੰਦੇ ਹੋ, ਤਾਂ ਉਹ ਵੀ ਚੀਨੀ ਪਾਈ ਜਾਊਗੀ ਜਿਹੜੀ ਸ਼ੂਗਰ ਫ੍ਰੀ ਮਾਰਕੀਟ 'ਚੋਂ ਮਿਲਦੀ ਆ, ਉਹ ਚੀਨੀ ਪਾ ਕੇ ਸਪੈਸ਼ਲ ਬਣਾ ਦਿਆਂਗੇ। ਅਤੇ ਨੰਬਰ ਮੈਂ ਡਿਸਕ੍ਰਿਪਸ਼ਨ 'ਚ ਸ਼ੇਅਰ ਕਰੂੰਗਾ। ਜੇ ਕਿਸੇ ਨੂੰ ਵੀਰ ਭੈਣ ਨੂੰ ਜ਼ਰੂਰਤ ਆ, ਘਰ ਦੀ ਬਿਲਕੁਲ ਪਿਓਰ ਪੰਜੀਰੀ ਬਣਵਾਉਣੀ ਆ, ਕਿਸੇ ਨੂੰ ਜ਼ਰੂਰਤ ਆ, ਤਾਂ ਉਹ ਸੰਪਰਕ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।